ਤੁਹਾਨੂੰ ਪਤਾ ਸੀਗਾ ਕਦੇ ਵੀ ਇਹ 15 ਲੱਖ ਦਾ ਹੋ ਸਕਦਾ?
ਲੈ ਭੈਣ ਲੱਖ ਸਾਡੀ ਕੀਮਤ ਨਹੀਂ ਭੈਣ, 15 ਲੱਖ ਥੋੜੇ ਹੁੰਦੇ ਭੈਣ।
ਹਾਂ, ਪਰ ਜਦੋਂ ਮੈਂ ਤੁਹਾਨੂੰ ਕਹਿ ਦੇਵਾਂ ਕਿ ਸੀਵਰੇਜ ਦੇ ਢੱਕਣ ਨੇ ਜਿਹੜੇ ਉਹ 15-15 ਲੱਖ ਰੁਪਏ ਦੇ ਵਿੱਚ ਵਿਕਦੇ ਨੇ, ਫਿਰ ਤੁਸੀਂ ਤਾਂ ਡੇਰਾ ਲਾ ਕੇ ਬਹਿ ਜਾਓਗੇ ਸੀਵਰੇਜ ਦੇ ਗਟਰ ਦੇ ਆਲੇ ਦੁਆਲੇ। ਤੁਹਾਨੂੰ ਲੱਗਦਾ ਨਹੀਂ, ਤੁਹਾਨੂੰ ਮਾਣ ਨਹੀਂ ਮਹਿਸੂਸ ਹੁੰਦਾ ਕਿ 15 ਲੱਖ ਦੇ ਕੋਲ ਬੈਠਾ ਹੁੰਨਾ ਮੈਂ?
ਮੈਂ ਨਾ ਭਾਈ, ਕਿਤੇ ਮੈਨੂੰ ਨਾ ਵਸਾ ਦੀ ਭੈਣ, 15 ਲੱਖ।
ਨਹੀਂ ਨਹੀਂ, ਇਹ ਤੁਸੀਂ ਸੋਚ ਕੇ ਪਰੇਸ਼ਾਨ ਹੋ ਗਏ, ਹੈਰਾਨ ਹੋ ਗਏ ਕਿ ਇਹ ਕੀ ਗੱਲ ਹੋਈ, 15 ਲੱਖ ਦਾ ਸੀਵਰੇਜ ਦਾ ਢੱਕਣ ਉਹ ਕਿਵੇਂ? ਇੱਕ ਤਾਂ ਜਿਹੜਾ ਵਿਰਾਸਤੀ ਢੱਕਣ ਹੈ ਜੋ ਕਾਫੀ ਪੁਰਾਣਾ ਲੱਗਿਆ ਹੋਇਆ, ਇੱਕ ਜਿਹੜਾ ਅੱਜ ਦੇ ਜ਼ਮਾਨੇ ਦਾ ਲੱਗਿਆ ਹੋਇਆ। ਇੱਕ ਵਾਰੀ ਤੁਸੀਂ ਨੀਚੇ ਦੇਖੋਗੇ ਕਿ ਇਹ ਸੀਵਰੇਜ ਦਾ ਢੱਕਣ ਹੈ। ਇਹ ਸੀਵਰੇਜ ਦਾ ਢੱਕਣ ਮਾੜਾ ਮੋਟਾ ਮਾਮੂਲੀ ਨਹੀਂ ਹੈ, ਇਹ ਤਕਰੀਬਨ 15 ਲੱਖ ਰੁਪਏ ਦਾ ਸੀਵਰੇਜ ਦਾ ਢੱਕਣ ਹੈ। ਤੁਸੀਂ ਇਹ ਵੀ ਕਹਿੰਦੇ ਹੋਣਗੇ ਕਿ ਇਹ ਤਾਂ ਆਮ ਹਾਲ ਹੈ, ਇਹ ਆਮ ਢੱਕਣ ਹੈ, ਇਹਦੇ ਨਾਲ ਕੀ ਹੋ ਜਾਏਗਾ, ਇਹ ਕਾਹਦਾ 15 ਲੱਖ ਦਾ, ਲੋਹੇ ਦਾ ਹੈ, ਤੋਲ ਕੇ ਉਸ ਹਿਸਾਬ ਨਾਲ ਵੇਚ ਦਿੱਤਾ ਜਾਏਗਾ, ਦੇਗ ਦਾ ਉਸ ਹਿਸਾਬ ਨਾਲ ਵੇਚ ਦਿੱਤਾ ਜਾਏਗਾ। ਇੱਕ ਵਾਰੀ ਮੈਂ ਤੁਹਾਨੂੰ ਇਹ ਦਿਖਾ ਦੇਵਾਂ ਕਿ ਇਹ ਡੱਬੀਆਂ ਬਣੀਆਂ ਹੋਈਆਂ ਨੇ, ਇਸ ਦੇ ਸੈਕਟਰ ਬਣੇ ਹੋਏ ਨੇ, ਹੋਰ ਵੱਖਰੀਆਂ ਵੱਖਰੀਆਂ ਚੀਜ਼ਾਂ। ਇਹ ਚੰਡੀਗੜ੍ਹ ਦਾ ਨਕਸ਼ਾ ਬਣਿਆ ਹੋਇਆ ਅਸਲ ਦੇ ਵਿੱਚ ਇਸ ਦੇ ਉੱਤੇ। ਤਾਂ ਇਹਨੂੰ ਕਰ ਲਿਆ ਚੋਰੀ ਚੋਰਾਂ ਨੇ। ਇਹ ਵੀ ਸੀਵਰੇਜ ਦਾ ਗਟਰ ਦਾ ਢੱਕਣ ਹੈ ਤੇ ਇਹ ਵੀ ਇੱਕ ਸੀਵਰੇਜ ਦਾ ਗਟਰ ਦਾ ਢੱਕਣ ਹੈ, ਪਰ ਇਸ ਦੇ ਵਿੱਚ ਇਹਨੂੰ ਕੋਈ ਨਹੀਂ ਜਾਣਦਾ, ਇਸ ਦੇ ਬਾਰੇ ਕੋਈ ਕੀਮਤ ਨਹੀਂ, ਇਸ ਨੂੰ ਵੀ ਨਹੀਂ ਲੋਕਾਂ ਨੂੰ ਪਤਾ ਕਿ 15 ਲੱਖ ਦਾ। ਚੰਡੀਗੜ੍ਹ ਪੁਲਿਸ ਨੇ ਦੋ ਚੋਰਾਂ ਨੂੰ ਫੜਿਆ, ਕਹਿੰਦੇ ਕਿ ਇਹ ਜਿਹੜੇ ਸੀਵਰੇਜ ਦੇ ਗਟਰ ਢੱਕਣ ਸੀਗੇ ਇਹ ਵੇਚੇ ਜਾ ਰਹੇ ਸੀਗੇ, ਇਹਨਾਂ ਦੀ ਕੀਮਤ ਬਾਹਰਲੇ ਮੁਲਕਾਂ ਦੇ ਵਿੱਚ 15 ਲੱਖ ਰੁਪਏ ਹੈ। ਹੈਰਾਨ ਹੋ ਤੁਸੀਂ ਸੁਣ ਕੇ ਕਿ ਯਾਰ 15 ਲੱਖ ਦਾ ਗਟਰ ਦਾ ਢੱਕਣ।
हाँ, बहुत से आदमियों को पता है, इस पर लिखा हुआ है, नक्शा बना हुआ है, सब कुछ है। जो पढ़े लिखे आदमी है वो तो देख लेते हैं।
ਸੀਵਰੇਜ, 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 ਸੀਵਰੇਜ ਦਾ ਜਦੋਂ ਜ਼ਿਕਰ ਆਉਂਦਾ ਹੈ ਤਾਂ ਲੋਕ ਸੋਚਦੇ ਨੇ ਕਿ ਇਹਨੂੰ ਤਾਂ ਜਮਾਂਦਾਰ ਹੀ ਸਾਫ਼ ਕਰਨਗੇ, ਇਸ ਦੀ ਸਾਫ਼ ਸਫਾਈ ਉਹੀ ਕਰਨਗੇ, ਇਹਨਾਂ ਵੱਲ ਕੋਈ ਜ਼ਿਆਦਾ ਧਿਆਨ ਨਹੀਂ ਦਿੱਤਾ ਜਾਂਦਾ। ਪਰ ਜਦੋਂ ਮੈਂ ਤੁਹਾਨੂੰ ਕਹਿ ਦੇਵਾਂ ਕਿ ਸੀਵਰੇਜ ਦੇ ਢੱਕਣ ਨੇ ਜਿਹੜੇ ਉਹ 15-15 ਲੱਖ ਰੁਪਏ ਦੇ ਵਿੱਚ ਵਿਕਦੇ ਨੇ, ਫਿਰ ਤੁਸੀਂ ਤਾਂ ਡੇਰਾ ਲਾ ਕੇ ਬਹਿ ਜਾਓਗੇ ਸੀਵਰੇਜ ਦੇ ਗਟਰ ਦੇ ਆਲੇ ਦੁਆਲੇ। ਇਹ ਤੁਸੀਂ ਸੋਚ ਕੇ ਪਰੇਸ਼ਾਨ ਹੋ ਗਏ, ਹੈਰਾਨ ਹੋ ਗਏ ਕਿ ਇਹ ਕੀ ਗੱਲ ਹੋਈ, 15 ਲੱਖ ਦਾ ਸੀਵਰੇਜ ਦਾ ਢੱਕਣ ਉਹ ਕਿਵੇਂ? ਮੈਂ ਚੰਡੀਗੜ੍ਹ ਦੇ ਵਿੱਚ ਖੜਾ ਹੋਇਆ ਸੈਕਟਰ 40 41 ਦੀਆਂ ਲਾਈਟਾਂ ਦੇ ਉੱਤੇ, ਜਿੱਥੋਂ ਤੁਹਾਨੂੰ ਇੱਕ ਢੱਕਣ ਦਿਖਾਵਾਂਗਾ। ਇੱਕ ਤਾਂ ਜਿਹੜਾ ਵਿਰਾਸਤੀ ਢੱਕਣ ਹੈ ਜੋ ਕਾਫੀ ਪੁਰਾਣਾ ਲੱਗਿਆ ਹੋਇਆ, ਇੱਕ ਜਿਹੜਾ ਅੱਜ ਦੇ ਜ਼ਮਾਨੇ ਦਾ ਲੱਗਿਆ ਹੋਇਆ। ਉਹਨਾਂ ਦੇ ਵਿੱਚ ਫਰਕ ਸਮਝਾਵਾਂਗਾ, ਕਿਤੇ ਇਹ ਵੀ ਦੱਸਾਂਗਾ ਇਹ 15 ਲੱਖ ਦਾ ਕਿਵੇਂ ਹੈ ਤੇ ਇਸ ਕਹਾਣੀ ਕੀ ਹੈ ਸਾਰੀ। ਐਂਡ ਤੱਕ ਵੀਡੀਓ ਜ਼ਰੂਰ ਦੇਖਿਓ ਕਿਉਂਕਿ ਇਹ ਬਹੁਤ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਮੈਂ। ਇੱਕ ਵਾਰੀ ਤੁਸੀਂ ਨੀਚੇ ਦੇਖੋਗੇ ਕਿ ਇਹ ਸੀਵਰੇਜ ਦਾ ਢੱਕਣ ਹੈ। ਇਹ ਸੀਵਰੇਜ ਦਾ ਢੱਕਣ ਮਾੜਾ ਮੋਟਾ ਮਾਮੂਲੀ ਨਹੀਂ ਹੈ, ਇਹ ਤਕਰੀਬਨ 15 ਲੱਖ ਰੁਪਏ ਦਾ ਸੀਵਰੇਜ ਦਾ ਢੱਕਣ ਹੈ।
ਇਹ ਪੁਲਿਸ ਨੇ ਵੀ ਦੱਸਿਆ ਕਿਉਂਕਿ ਇਹ ਵਿਰਾਸਤੀ ਹਾਲ ਨੇ, ਪੁਰਾਣੇ ਜਿਹੜੇ ਲੱਗੇ ਹੋਏ ਨੇ, ਜਦੋਂ ਚੰਡੀਗੜ੍ਹ ਬਣਾਇਆ ਸੀਗਾ ਉਦੋਂ ਇਹ ਲਗਾਏ ਗਏ ਸੀ। ਇਸ ਦੇ ਵਿੱਚ ਖਾਸੀਅਤ ਕੀ ਹੈ? ਤੁਸੀਂ ਇਹ ਵੀ ਕਹਿੰਦੇ ਹੋਣਗੇ ਕਿ ਇਹ ਤਾਂ ਆਮ ਹਾਲ ਹੈ, ਇਹ ਆਮ ਢੱਕਣ ਹੈ, ਇਹਦੇ ਨਾਲ ਕੀ ਹੋ ਜਾਏਗਾ, ਇਹ ਕਾਹਦਾ 15 ਲੱਖ ਦਾ ਲੋਹੇ ਦਾ ਹੈ, ਤੋਲ ਕੇ ਉਸ ਹਿਸਾਬ ਨਾਲ ਵੇਚ ਦਿੱਤਾ ਜਾਏਗਾ, ਦੇਗ ਦਾ ਉਸ ਹਿਸਾਬ ਨਾਲ ਵੇਚ ਦਿੱਤਾ ਜਾਏਗਾ। ਪਰ ਨਹੀਂ, ਇੱਕ ਵਾਰੀ ਮੈਂ ਤੁਹਾਨੂੰ ਇਹ ਦਿਖਾ ਦੇਵਾਂ ਕਿ ਇਹ ਡੱਬੀਆਂ ਬਣੀਆਂ ਹੋਈਆਂ ਨੇ, ਇਸ ਦੇ ਸੈਕਟਰ ਬਣੇ ਹੋਏ ਨੇ, ਇਹ ਆਮ ਢੱਕਣ ਨਹੀਂ ਹੈਗਾ, ਇਹ ਸਾਰੇ ਸੈਕਟਰ ਨੇ। ਤਾਂ ਇਸ ਪਾਸੇ ਨੂੰ ਲੇਕ ਆ ਗਈ, ਹੋਰ ਵੱਖਰੀਆਂ ਵੱਖਰੀਆਂ ਚੀਜ਼ਾਂ। ਇਹ ਚੰਡੀਗੜ੍ਹ ਦਾ ਨਕਸ਼ਾ ਬਣਿਆ ਹੋਇਆ ਅਸਲ ਦੇ ਵਿੱਚ ਇਸ ਦੇ ਉੱਤੇ। ਤਾਂ ਇਹਨੂੰ ਕਰ ਲਿਆ ਚੋਰੀ ਚੋਰਾਂ ਨੇ। ਚੋਰੀ ਕਰਨ ਤੋਂ ਉਪਰੰਤ ਪਹਿਲਾਂ ਵੇਚ ਦਿੱਤੇ, ਤਕਰੀਬਨ ਇਹ ਬਾਹਰਲੇ ਮੁਲਕ ਦੇ ਵਿੱਚ ਜਾ ਕੇ ਵੇਚਿਆ ਗਿਆ। ਇਹ 15 ਲੱਖ ਦੇ ਨੇੜੇ ਤੇੜੇ ਵਿਕਿਆ। ਇਸ ਦੀ ਕੀਮਤ ਬਹੁਤ ਸੀਗੀ ਕਿਉਂਕਿ ਵਿਰਾਸਤੀ ਹਾਲ ਨੇ, ਵਿਰਾਸਤੀ ਢੱਕਣ ਨੇ ਜਦੋਂ ਬਣਾਏ ਗਏ ਨੇ, ਤਕਰੀਬਨ 15 ਲੱਖ ਦੇ ਨੇੜੇ ਤੇੜੇ ਇਹਨਾਂ ਦੀ ਕੀਮਤ ਹੋਈ। ਤਾਂ ਜਦੋਂ ਹੁਣ ਕਈ ਦੋ ਜਣਿਆਂ ਨੇ ਇਸ ਨੂੰ ਚੋਰੀ ਕੀਤਾ ਤੇ ਚੰਡੀਗੜ੍ਹ ਪੁਲਿਸ ਨੇ ਚੱਕ ਲਏ, ਕਿਉਂਕਿ ਜਦੋਂ ਇਹ ਚੋਰੀ ਹੋਏ ਇੱਕ ਸ਼ਿਕਾਇਤ ਕੀਤੀ ਗਈ ਤਾਂ ਚੰਡੀਗੜ੍ਹ ਦੀ ਪੁਲਿਸ ਨੇ ਕਾਰਵਾਈ ਕੀਤੀ। ਹੁਣ ਮੈਂ ਤੁਹਾਨੂੰ ਇਹ ਸਾਰੀ ਕਹਾਣੀ ਦੱਸੀ ਹੈ, ਇਸ ਦੇ ਵਿੱਚ ਇਹ ਵੀ ਦੱਸ ਦੇਵਾਂ ਕਿ ਆਮ ਢੱਕਣ ਜਿਹੜਾ ਸੀਵਰੇਜ ਦਾ ਤੇ ਇਹ ਢੱਕਣ ਹੈ, ਇਸ ਦੇ ਵਿੱਚ ਫਰਕ ਕੀ ਹੈ। ਇਸ ਪਾਸੇ ਇੱਕ ਹੋਰ ਢੱਕਣ ਲੱਗਿਆ ਹੋਇਆ, ਇਹ ਵੀ ਸੀਵਰੇਜ ਦਾ ਗਟਰ ਦਾ ਢੱਕਣ ਹੈ ਤੇ ਇਹ ਵੀ ਇੱਕ ਸੀਵਰੇਜ ਦਾ ਗਟਰ ਦਾ ਢੱਕਣ ਹੈ, ਪਰ ਇਸ ਦੇ ਵਿੱਚ ਕੋਈ ਇਹਨੂੰ ਕੋਈ ਨਹੀਂ ਜਾਣਦਾ, ਇਸ ਦੇ ਬਾਰੇ ਕੋਈ ਕੀਮਤ ਨਹੀਂ, ਇਸ ਨੂੰ ਵੀ ਨਹੀਂ ਲੋਕਾਂ ਨੂੰ ਪਤਾ ਕਿ ਇਹ 15 ਲੱਖ ਦਾ ਹੈ, ਪਰ ਇਹ ਵੀ ਆਮ ਹੈ, ਇਹ 200, 300, 400, 500 ਰੁਪਏ ਦਾ ਕਿਸੇ ਕੋਲੋਂ ਵੀ ਬਣਵਾ ਲਓ, ਇਹ ਬਣ ਜਾਏਗਾ। ਪਰ ਜਿਹੜਾ ਇਹ ਚੀਜ਼ ਹੈ ਇਹ ਵਿਰਾਸਤੀ ਹੈ ਪੁਰਾਣੀ, ਕਿਉਂਕਿ ਪੁਰਾਣੀਆਂ ਚੀਜ਼ਾਂ ਹੁੰਦੀਆਂ ਨੇ, ਓਲਡ is gold ਹੁੰਦਾ, ਤੇ ਇਹ ਚੀਜ਼ਾਂ ਨਹੀਂ ਮਿਲਦੀਆਂ। ਲੋਕ ਇਹ 15 ਲੱਖ ਦੇ ਉੱਪਰੋਂ ਰੋਜ਼ ਲੰਘਦੇ ਨੇ, ਲੋਕਾਂ ਨੂੰ ਹਜੇ ਇਸ ਬਾਰੇ ਪਤਾ ਨਹੀਂ ਹੈਗਾ। ਪਰ ਜਿਹੜੇ ਚੋਰਾਂ ਨੇ ਚੋਰੀ ਕੀਤਾ ਸੀਗਾ ਉਹਨਾਂ ਦਾ ਨਾਮ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਜਿਹੜੇ ਚੰਡੀਗੜ੍ਹ ਦੇ ਰਹਿਣ ਵਾਲੇ ਨੇ। ਇੱਕ ਸੈਕਟਰ 25D ਦੇ ਵਿੱਚ ਰਹਿੰਦਾ ਸੀਗਾ, ਇੱਕ 37 ਦੇ ਵਿੱਚ। ਜਿਹੜੇ ਦੋਨਾਂ ਨੇ ਇਹ ਚੋਰੀ ਕੀਤੀ ਹੈ ਤਾਂ ਉਹਨਾਂ ਦਾ ਨਾਮ ਦੱਸਾਂਗਾ। ਈ ਰਿਕਸ਼ਾ ਦੇ ਵਿੱਚ ਧਰ ਕੇ ਲੈ ਜਾਂਦੇ ਨੇ ਤਾਂ ਪੁਲਿਸ ਉਹਨਾਂ ਨੂੰ ਫੜ ਲੈਂਦੀ ਹੈ। ਇੱਕ ਦਾ ਨਾਮ ਹੈ ਪ੍ਰੀਕਸ਼ਿਤ, ਜੋ ਚੋਰੀ ਕਰਦਾ, ਅਤੇ ਦੂਜੇ ਦਾ ਨਾਮ ਹੈ ਧਨੀ ਨੀਰਜ, ਜਿਨ੍ਹਾਂ ਨੇ ਚੋਰੀ ਕੀਤਾ। ਪਰ ਚੰਡੀਗੜ੍ਹ ਪੁਲਿਸ ਕਹਿੰਦੇ ਭੱਜਣ ਨਹੀਂ ਦਿੰਦੀ, ਜਿੱਥੋਂ ਮਰਜ਼ੀ ਚੋਰ ਚਲਾ ਜਾਵੇ ਉਹਨੂੰ ਫੜ ਲਿਆ ਜਾਂਦਾ। ਪਰ ਇਹ ਵੱਡੀ ਗੱਲ ਹੈ ਕਿ 15-15 ਲੱਖ ਦੇ ਜਿਹੜੇ ਨੇ ਸੀਵਰੇਜ ਦੇ ਢੱਕਣ ਚੰਡੀਗੜ੍ਹ ਦੇ ਵਿੱਚ ਲੱਗੇ ਹੋਏ ਨੇ। 15 ਲੱਖ ਕੀਮਤ ਇਸ ਤੋਂ ਵੱਧ ਵੀ ਹੋ ਸਕਦੀ ਹੈ, 20 ਲੱਖ, 25 ਲੱਖ, 30 ਲੱਖ। ਇਹ ਆਮ ਢੱਕਣ ਨਹੀਂ ਹੈਗੇ। ਇਹ ਅੰਕਲ ਇੱਥੇ ਤਕਰੀਬਨ 40-50 ਸਾਲ ਤੋਂ ਰਹਿੰਦੇ ਨੇ, ਇੱਥੇ ਇਹਨਾਂ ਦੀ ਦੁਕਾਨ ਹੈ। ਇਹਨਾਂ ਤੋਂ ਵੀ ਪੁੱਛਣ ਦੀ ਕੋਸ਼ਿਸ਼ ਕਰਾਂਗੇ, ਇਹਨਾਂ ਨੂੰ ਪਤਾ ਸੀਗਾ ਕਿ ਇੱਥੇ 15 ਲੱਖ ਦਾ ਢੱਕਣ ਲੱਗਿਆ ਹੋਇਆ ਸੀਵਰੇਜ ਗਟਰ ਦੇ ਉੱਤੇ? ਅੰਕਲ, ਤੁਹਾਨੂੰ ਪਤਾ ਸੀਗਾ ਇੱਥੇ ਕਿ 15 ਲੱਖ ਦਾ ਢੱਕਣ ਲੱਗਿਆ ਹੋਇਆ ਸੀਵਰੇਜ ਦਾ?
ਨਹੀਂ।
ਹੈਰਾਨ ਹੋ ਇਸ ਚੀਜ਼ ਨੂੰ ਸੁਣ ਕੇ ਕਿ 15 ਲੱਖ ਦਾ ਵੀ ਹੋ ਸਕਦਾ?
ਹੈਰਾਨ ਹੁੰਦੇ, ਹੈਰਾਨ ਹੀ ਹੈ, ਸੁਣ ਕੇ ਹੈਰਾਨ ਹੀ ਹੈ, ਹੈ ਹੀ ਨਹੀਂ ਇੰਨੀ
ਐਨੀ ਕੀਮਤ ਨਹੀਂ ਹੋ ਸਕਦੀ।
ਇੰਨੀ ਕੀਮਤ ਨਹੀਂ ਹੋ ਸਕਦੀ।
ਤੁਸੀਂ ਕਿੰਨੇ ਟਾਈਮ ਤੋਂ ਰਹਿ ਰਹੇ ਹੋ ਇੱਥੇ?
ਘੱਟੋ ਘੱਟ ਵਾ ਬਾਈ ਜੀ, ਪਹਿਲਾਂ ਮੈਂ ਇੱਥੇ ਮੈਂ 50 ਸਾਲ ਦਾ, ਉੱਥੇ ਸੀਗਾ ਮੈਂ 30 ਸਾਲ ਦਾ।
ਅੱਛਾ, 20 ਸਾਲ ਹੋ ਗਏ।
ਉੱਥੇ ਇੱਥੇ ਮੈਨੂੰ 20 ਸਾਲ ਹੋਏ ਆ। ਯਾਨੀ ਪੇਟੀ ਇੱਥੇ ਤੋਂ ਇੱਥੇ ਕੀਤੀ ਹੈ।
ਚੰਡੀਗੜ੍ਹ ਪੁਲਿਸ ਨੇ ਦੋ ਚੋਰਾਂ ਨੂੰ ਫੜਿਆ। ਕਹਿੰਦੇ ਕਿ ਇਹ ਜਿਹੜੇ ਸੀਵਰੇਜ ਦੇ ਗਟਰ ਢੱਕਣ ਸੀਗੇ, ਇਹ ਵੇਚੇ ਜਾ ਰਹੇ ਸੀਗੇ। ਇਹਨਾਂ ਦੀ ਕੀਮਤ ਬਾਹਰਲੇ ਮੁਲਕਾਂ ਦੇ ਵਿੱਚ 15 ਲੱਖ ਰੁਪਏ ਹੈ।
ਇਹ ਟੱਕਣ ਦੀ ਕੀ
ਤੁਹਾਨੂੰ ਪਤਾ ਸੀਗਾ ਕਦੇ ਵੀ ਇਹ 15 ਲੱਖ ਦਾ ਹੋ ਸਕਦਾ?
ਲੈ ਭੈਣ ਚੋ, 15 ਲੱਖ ਤਾਂ ਸਾਡੀ ਕੀਮਤ ਨਹੀਂ ਭੈਣ ਚੋਦ ਦੀ। 15 ਲੱਖ ਥੋੜੇ ਹੁੰਦੇ ਭੈਣ ਚੋਦ।
ਹਾਂ।
ਹਾਂ, ਪਹਿਲੇ ਭੈਣ
ਤੁਹਾਨੂੰ ਲੱਗਦਾ ਨਹੀਂ, ਤੁਹਾਨੂੰ ਮਾਣ ਨਹੀਂ ਮਹਿਸੂਸ ਹੁੰਦਾ ਕਿ 15 ਲੱਖ ਦੇ ਕੋਲ ਬੈਠਾ ਹੁੰਨਾ ਮੈਂ?
ਮੈਂ ਨਾ ਭਾਈ, ਕਿਤੇ ਮੈਨੂੰ ਨਾ ਵਸਾ ਦੀ ਭੈਣ 15 ਲੱਖ।
ਨਹੀਂ, ਤੁਹਾਨੂੰ ਚੰਗਾ ਜਿਹਾ ਨਹੀਂ ਲੱਗਦਾ ਵੀ ਹਾਂ ਹੁਣ ਪਤਾ ਲੱਗ ਗਿਆ ਵੀ ਇਹ 15 ਲੱਖ ਦਾ ਢੱਕਣ ਹੈ ਇਹ?
ਹਾਂ, ਨਾ ਨਾ ਭਾਈ, ਨਹੀਂ, ਹੁਣ ਪਤਾ ਤੁਹਾਡੇ ਤੋਂ ਲੱਗਿਆ।
ਨਹੀਂ, ਚੰਡੀਗੜ੍ਹ ਪੁਲਿਸ ਨੇ ਦੋ ਚੋਰਾਂ ਨੂੰ ਕਾਬੂ ਕੀਤਾ ਜਿਹੜੇ ਚੋਰੀ ਕਰਕੇ ਲੈ ਗਏ ਸੀ। ਕੀ ਹਾਲ ਆ ਬਈ, ਇੱਥੋਂ ਦੇ ਮਾਰਕੀਟ 'ਚ ਹੀ ਰਹਿੰਦੇ ਹੋ ਤੁਸੀਂ?
हाँ, अखबार में आया था।
ਅਖਬਾਰ 'ਚ ਪੜਿਆ?
हाँ, कि भाई इतने महंगा।
ਹੈਰਾਨ ਹੋ ਤੁਸੀਂ ਸੁਣ ਕੇ ਕਿ ਯਾਰ 15 ਲੱਖ ਦਾ ਗਟਰ ਦਾ ਢੱਕਣ?
हाँ, बहुत से आदमियों को पता है, इस पर लिखा हुआ है, नक्शा बना हुआ है, सब कुछ है। जो पढ़े लिखे आदमी है वो तो देख लेते हैं, जिनको पता ही नहीं है उनको पता ही नहीं इसके बारे में, ना कोई कभी किसी ने ध्यान करा इस बात का, ना सोचते हैं।
ਬਿਲਕੁਲ। ਹੂੰ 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 ਹੂੰ
यहाँ पे तो सब बाहर से आते हैं, चले जाते हैं। अफसर तो यहाँ के कोई सड़क पे घूमते नहीं है, चोर उचक्के ही घूमते हैं सड़क पे, वो अपना देखते रहते हैं, तो इसलिए चोरी हो गया।
ਹੂੰ ਹੂੰ ਬਿਲਕੁਲ ਬਿਲਕੁਲ। ਇਹ ਵਿਰਾਸਤੀ ਹੈ, ਕਹਿੰਦੇ ਜਦੋਂ ਚੰਡੀਗੜ੍ਹ ਬਣਿਆ ਸੀਗਾ ਉਦੋਂ ਇਹ ਲਾਏ ਗਏ। ਪਹਿਲਾਂ ਉਹਨਾਂ ਦੀ ਕੀਮਤ ਨਹੀਂ ਹੋਣੀ, ਹੁਣ ਇਹਨਾਂ ਦੀ ਕੀਮਤ ਕਹਿੰਦੇ ਲੱਖਾਂ ਦੇ ਵਿੱਚ ਆ, 20 ਲੱਖ, 25 ਲੱਖ, 30 ਲੱਖ, ਪਰ ਅਸਲ ਦੇ ਵਿੱਚ ਕਹਿੰਦੇ 15 ਲੱਖ ਦੇ ਨੇੜੇ ਤੇੜੇ ਵੇਚੇ ਗਏ ਆ ਬਾਹਰਲੇ ਮੁਲਕਾਂ ਦੇ ਵਿੱਚ। ਤੁਹਾਨੂੰ ਕੀ ਲੱਗਦਾ ਕਿ ਵਿਰਾਸਤੀ ਚੀਜ਼ਾਂ ਜਿਹੜੀਆਂ ਲੱਗੀਆਂ ਉਹਨਾਂ ਨੂੰ ਸੰਭਾਲਣਾ ਚਾਹੀਦਾ ਹੈ ਪ੍ਰਸ਼ਾਸਨ ਨੂੰ, ਹੋਰ ਇਹਦੇ ਵਿੱਚ ਡੂੰਘਾਈ ਵਰਤਣੀ ਚਾਹੀਦੀ ਹੈ?
हाँ, इसमें कोई निशान लगाना चाहिए और आसपास के बंदों को बताना चाहिए कि भाई ये ढक्कन ऐसे कीमत का है और इसको सही रखना चाहिए, इसकी हमारी जिम्मेदारी बनती है।
ਹੂੰ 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 ਬਿਲਕੁਲ। ਜਿਵੇਂ ਹੁਣ ਇਸ ਸੈਕਟਰ ਦੇ ਵਿੱਚ ਖੜੇ ਹੋਏ ਆ 40 41 ਦੀਆਂ ਲਾਈਟਾਂ ਦੇ ਉੱਤੇ, ਇੱਥੋਂ ਦੇ ਸੈਕਟਰ ਨੂੰ, ਇੱਥੋਂ ਜਿਵੇਂ ਮਾਰਕੀਟ ਦਾ ਪ੍ਰਧਾਨ ਹੋ ਗਿਆ ਉਹਨੂੰ ਪਤਾ ਹੋਵੇ, ਦੁਕਾਨਦਾਰ ਨੇੜੇ ਉਹਨੂੰ ਪਤਾ ਹੋਵੇ ਕਿ ਇਸ ਦੀ ਇੰਨੀ ਕੀਮਤ ਹੈ, ਇਸ ਦੇ ਵੱਲ ਥੋੜਾ ਧਿਆਨ ਰੱਖਿਓ।
पुलिस जी। हाँ, उनको बताना चाहिए, उन्हें पता ही नहीं इस बात का।
ਹੂੰ
ये तो पुलिस वालों की हिम्मत है, बंदे पकड़ लिए, नहीं तो वो तो बंदे चले जाते बाहर कहीं निकल जाते।
ਹੂੰ ਬਿਲਕੁਲ, ਨਹੀਂ ਤਾਂ ਨਜ਼ਾਰੇ 15 ਲੱਖ ਚ ਵੇਚ ਕੇ ਆਇਆ।
और ये आसपास के बंदों को बताना चाहिए क्योंकि ये हमारी जिम्मेदारी बनती है, ये हमारे देश का काम है।
ਬਿਲਕੁਲ।
तो यहाँ पे सब बाहरी आदमी है जितने भी हैं ना, बस ऐसे ही हो रहा है।
ਹੂੰ
यहाँ पे कोई गवर्नमेंट की तरफ से कुछ नहीं है। ये रोड ही था पहले पंजाब में एंट्री करने के लिए, बाकी कोई रास्ता ही नहीं था इस शहर में एंट्री के लिए, यही था एक रोड पलसोरा से होते हुए।
ਹੂੰ ਅੱਛਾ। ਹੂੰ ਕੀ ਲੱਗਦਾ ਅੰਕਲ, ਜਿਵੇਂ ਹੁਣ ਲੋਕਾਂ ਨੂੰ ਪਤਾ ਲੱਗ ਜੇਗਾ, ਅਖਬਾਰ ਦੇ ਵਿੱਚ ਆ ਗਿਆ, ਵੀਡੀਓ ਦੇ ਵਿੱਚ ਦੇਖ ਲਿਆ ਕਿ 15 ਲੱਖ ਦਾ ਹੈ, ਹੁਣ ਚੋਰੀ ਵੱਧ ਹੋ ਜੇ, ਕਿਤੇ ਹੋਰ ਚੱਕਣ ਲੱਗ ਜਾਣ ਲੋਕ ਕਿ ਲੈ ਜਾਈਏ ਛੇਤੀ ਛੇਤੀ?
हाँ, ऐसा भी हो सकता है, लेकिन अगर हम लोगों को बताया जाए, यहाँ जो पुराने रहते हैं ना, जैसे ये है, ये इसको भी 30-32 साल हो गए इधर रहते हुए, मेरे को भी इधर इतने साल ही हो गए, 35-40 साल हो गए।
ਹੂੰ ਹੂੰ
तो हमको भी नहीं कभी पता लगा, कहने लगा भाई ऐसी चीज़ है ये। तो जब इन्होंने अखबार वालों ने बताया, वो पकड़े गए, तब जाके पता लगा कि इतने बड़े बड़े कीमती यहाँ पे लगे हुए और चोर और भी हैं, बहुत सारे हैं।
ਹੋਰ ਵੀ ਹੋ ਸਕਦੇ ਇਸ ਤੋਂ ਇਲਾਵਾ ਵੀ।
उसमें हमारे देश का इसमें सब कुछ बना हुआ है, जो चंडीगढ़ का नक्शा है, सब कुछ है, उसकी देखभाल रखनी चाहिए।
ਬਿਲਕੁਲ ਬਿਲਕੁਲ, ਦੇਖਭਾਲ ਰੱਖਣੀ ਚਾਹੀਦੀ ਹੈ। ਲੱਖਾਂ ਦੇ ਸੀਵਰੇਜ ਦੇ ਢੱਕਣ ਕਿਵੇਂ ਲੱਗੇ ਹੋਏ ਨੇ, ਪਰ ਪ੍ਰਸ਼ਾਸਨ ਦੀ ਇਹ ਵੀ ਤਾਂ ਗੱਲ ਬਣਦੀ ਹੈ ਕਿ ਪ੍ਰਸ਼ਾਸਨ ਨੇ ਦਿਨਾਂ ਦੇ ਵਿੱਚ ਜਿਹੜੇ ਬੰਦੇ ਫੜ ਲਏ, ਇਹ 15 ਲੱਖ ਦੇ ਉੱਤੇ ਆ ਕੇ ਖੜ ਗਿਆ। ਮੈਂ ਚੰਡੀਗੜ੍ਹ ਦਾ ਨਕਸ਼ਾ ਹੈ, ਸਾਰੀ ਗੱਲਬਾਤ ਤੁਸੀਂ ਸੁਣ ਲਈ ਹੈ ਕਿ ਕਿਵੇਂ ਚੋਰਾਂ ਨੇ ਇਸ ਨੂੰ ਚੋਰੀ ਕੀਤਾ। ਚੋਰ ਆਉਂਦੇ ਨੇ, ਈ ਰਿਕਸ਼ਾ ਦੇ ਵਿੱਚ ਰੱਖਦੇ ਨੇ, ਉਹਨਾਂ ਨੂੰ ਪਤਾ ਲੱਗਦਾ ਕਿਸੇ ਪਾਸਿਓਂ ਕਿ ਇਹ ਇਹਨਾਂ ਦੀ ਕੀਮਤ ਜਿਹੜੀ ਹੈ ਬਹੁਤ ਜ਼ਿਆਦਾ ਹੈ। ਉਹ ਕੋਸ਼ਿਸ਼ ਕਰਦੇ ਨੇ ਕਿ ਬਾਹਰਲੇ ਮੁਲਕ ਵੇਚਿਆ ਜਾਵੇ ਜਾਂ ਕਿਤੇ ਹੋਰ ਵੇਚਿਆ ਜਾਵੇ, ਪਰ ਚੋਰਾਂ ਦੀ ਇਹ ਕਾਮਯਾਬੀ ਨਹੀਂ ਹੁੰਦੀ, ਉਹ ਫੜੇ ਜਾਂਦੇ ਨੇ, ਚੰਡੀਗੜ੍ਹ ਪੁਲਿਸ ਹਿਰਾਸਤ ਦੇ ਵਿੱਚ ਲੈ ਲੈਂਦੀ ਹੈ। ਤਾਂ ਹੁਣ ਇਹਨਾਂ ਬਜ਼ੁਰਗਾਂ ਨੇ ਵੀ ਕਿਹਾ ਕਿ ਅਵੇਅਰ ਕਰਨਾ ਚਾਹੀਦਾ। ਚੰਡੀਗੜ੍ਹ ਦੇ ਪੁਰਾਣੇ ਨਕਸ਼ੇ ਨੇ, ਵਿਰਾਸਤੀ ਹਾਲ ਨੇ, ਵਿਰਾਸਤੀ ਚੀਜ਼ਾਂ ਪਈਆਂ ਹੋਈਆਂ ਨੇ, ਲੱਖਾਂ ਕਰੋੜਾਂ ਦੀਆਂ ਪਈਆਂ ਹੋਈਆਂ ਨੇ, ਤੇ ਨੇੜੇ ਤੇੜੇ ਲੋਕਾਂ ਨੂੰ ਪਤਾ ਹੋਵੇ, ਕਿਉਂਕਿ ਆਮ ਤੌਰ ਤੇ ਹੁਣ ਜਿਵੇਂ ਅਸੀਂ ਇੱਥੇ ਖੜੇ ਹੋਏ ਹਾਂ, ਕਹਿੰਦੇ ਸਾਨੂੰ ਪਤਾ ਹੀ ਨਹੀਂ ਸੀਗਾ, ਕਿਉਂਕਿ ਅਸੀਂ ਖੁਦ ਰਿਪੋਰਟਿੰਗ ਕਰ ਰਹੇ ਹਾਂ, ਸਾਨੂੰ ਵੀ ਨਹੀਂ ਪਤਾ ਸੀਗਾ ਕਿ 15 ਲੱਖ ਰੁਪਏ ਦਾ ਇਹ ਸੀਵਰੇਜ ਦਾ ਢੱਕਣ ਹੋ ਸਕਦਾ। ਤੁਸੀਂ ਇਸ ਵੀਡੀਓ ਬਾਰੇ ਕੀ ਸੋਚਦੇ ਹੋ? ਕਿਉਂਕਿ ਪੁਲਿਸ ਪ੍ਰਸ਼ਾਸਨ ਨੇ ਬੜੀ ਹਿੰਮਤ ਦੇ ਨਾਲ ਇਹਨਾਂ ਨੂੰ ਫੜਿਆ, ਕਾਬੂ ਕੀਤਾ। ਹੁਣ ਇਹ ਢੱਕਣ ਉੱਥੇ ਉੱਥੇ ਲਾਏ ਜਾਣਗੇ ਤੇ ਇਹਨਾਂ ਦੀ ਖਾਸ ਤੌਰ ਤੇ ਸੁਰੱਖਿਆ ਕੀਤੀ ਜਾਏਗੀ, ਸੀਸੀਟੀਵੀ ਫੁਟੇਜ ਲਾਏ ਜਾਣਗੇ ਜਾਂ ਕੀ ਹੋਏਗਾ ਇਹ ਵੀ ਦੇਖਣਾ ਹੋਏਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰ ਦਿਓ। ਕੈਮ ਸਹਿਯੋਗ ਦੇਸੀ ਜਗਮੀਤ, ਧੰਨਵਾਦ।